ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜਿਹੜਾ ਅੱਜ ਦਾ ਵਿਸ਼ਾ ਹੈ ਨਾ, ਉਹ ਥੋੜ੍ਹਾ ਜਿਹਾ ਨਿਵੇਕਲਾ ਵਿਸ਼ਾ, ਹਟਵਾਂ ਵਿਸ਼ਾ ਹੈ। ਔਰ ਇਹ ਵਿਸ਼ਾ ਤਿਆਰ ਪਤਾ ਕਿਵੇਂ ਹੋਇਆ? ਆਮ ਮੇਨ ਗੇਟਾਂ ਦੇ ਉੱਤੇ ਕਈਆਂ ਥਾਵਾਂ ਤੇ ਲਿਖਿਆ ਮਿਲਦਾ ਹੈ ਬਿਵੇਅਰ ਆਫ ਡੌਗਸ। ਮੇਰੇ ਮਨ ਦੇ ਅੰਦਰ ਵਿਚਾਰ ਬਣਿਆ ਬਈ ਸਭ ਤੋਂ ਜ਼ਿਆਦਾ ਖਤਰਨਾਕ ਬੰਦਾ ਹੈ, ਕੁੱਤਾ ਨਹੀਂ ਬੰਦਾ ਹੈ। ਆ ਜਿੰਨੇ ਕੈਮਰੇ ਨੇ ਉਹ ਬੰਦੇ ਕਰਕੇ ਨੇ, ਨਾ ਕੁੱਤੇ ਕਰਕੇ, ਨਾ ਹਾਥੀ ਕਰਕੇ, ਨਾ ਸ਼ੇਰ ਕਰਕੇ, ਨਾ ਸੱਪ ਸਿੰਹ ਕਰਕੇ। ਉਸ ਤੋਂ ਬਾਅਦ ਹੋਰ ਕਈ ਤਰ੍ਹਾਂ ਦੇ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਹੁੰਦੇ ਨੇ, ਥਾਂ ਥਾਂ ਤੇ ਲੋਕ ਲਾਏ ਹੁੰਦੇ ਨੇ, ਡਬਲ ਡਬਲ ਲੋਕ ਲਾਏ ਹੁੰਦੇ ਨੇ, ਡਬਲ ਡਬਲ ਡੋਰਾਂ ਲਾਈਆਂ ਹੁੰਦੀਆਂ ਨੇ ਜਾਂ ਸਿਕਿਉਰਿਟੀ ਗਾਰਡ ਖਿਲਾਰੇ ਹੁੰਦੇ ਨੇ, ਕਈ ਕਿਸਮ ਦੀ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਹੁੰਦੇ ਨੇ। ਉਹ ਸਾਰੇ ਕੁੱਤਿਆਂ ਬਿੱਲਿਆਂ ਕਰਕੇ ਨੇ ਕਿਧਰੇ, ਜਾਂ ਸ਼ੇਰਾਂ ਬਘਿਆੜਾਂ ਕਰਕੇ ਨੇ, ਜਾਂ ਸੱਪਾਂ ਠੂਹਿਆਂ ਕਰਕੇ ਨੇ ਕਿਧਰੇ, ਬਿੱਛੂਆਂ ਕਰਕੇ ਨੇ? ਨਹੀਂ, ਬੰਦੇ ਕਰਕੇ ਨੇ। ਤਾਂ ਫਿਰ ਖਤਰਨਾਕ ਕੌਣ ਹੋਇਆ, ਬੰਦਾ ਜਾਂ ਕੁੱਤਾ? ਖੈਰ, ਕਿਧਰੇ ਕਿਸੇ ਦੀਵਾਰ ਦੇ ਉੱਤੇ, ਕਿਸੇ ਕੰਪਨੀ ਦੇ ਸਾਹਮਣੇ, ਕਿਧਰੇ ਸੱਜੇ ਖੱਬੇ ਇਹ ਲਿਖਿਆ ਨਹੀਂ ਮਿਲਦਾ ਵੀ ਬਿਵੇਅਰ ਆਫ ਮੈਨਸ, ਇੱਥੇ ਡਾਕੂ ਰਹਿੰਦੇ ਨੇ, ਚੋਰ ਰਹਿੰਦੇ ਨੇ, ਇਹਨਾਂ ਤੋਂ ਬਚ ਕੇ। ਕਿਤੇ ਨਹੀਂ ਲਿਖਿਆ ਮਿਲਦਾ, ਬਿਵੇਅਰ ਆਫ ਡੌਗਸ ਲਿਖਿਆ ਮਿਲਦਾ। ਕੁੱਤਾ ਵਫਾਦਾਰ ਬੜਾ ਹੁੰਦਾ, ਘਰ ਦੀ ਰਖਵਾਲੀ ਕਰਦਾ ਹੈ। ਮੈਂ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਨੁਕਤਾ ਰੱਖਣਾ ਚਾਹੁੰਦਾ। ਕੁੱਤਾ ਵਫਾਦਾਰ ਹੈ, ਘਰ ਦੀ ਰਖਵਾਲੀ ਕਰਦਾ ਹੈ। ਕੁੱਤੇ ਨੂੰ ਜਦੋਂ ਇਹ ਗੱਲ ਲੱਗਦੀ ਹੈ ਨਾ, ਕੁੱਤੇ ਨੂੰ ਇਹ ਭਾਂਫਦਾ ਹੈ ਕਿ ਫਲਾਣਾ ਬੰਦਾ ਆ ਰਿਹਾ ਹੈ, ਮੇਰੇ ਮਾਲਕ ਦੇ ਘਰ ਨੂੰ ਨੁਕਸਾਨ ਨਾ ਪਹੁੰਚਾਏ, ਮਾਲਕ ਮੇਰਾ ਘਰ ਵਿੱਚ ਨਹੀਂ ਹੈ ਜਾਂ ਮਾਲਕ ਮੇਰਾ ਸੁੱਤਾ ਪਿਆ ਹੈ, ਇਹ ਆ ਰਿਹਾ ਹੈ, ਕੋਈ ਲੁੱਟੇ ਨਾ, ਚੋਰੀ ਨਾ ਕਰੇ। ਕੁੱਤਾ ਤੁਹਾਡੀ ਅੱਖ ਵਿੱਚ ਅੱਖ ਪਾ ਕੇ ਵੇਂਹਦਾ ਹੈ, ਕੁੱਤਾ ਤੁਹਾਡੇ ਤੇ ਭੌਂਕਦਾ ਹੈ, ਕੁੱਤਾ ਤੁਹਾਨੂੰ ਡਰਾਉਂਦਾ ਹੈ। ਉਸ ਤੋਂ ਬਾਅਦ ਜੇ ਤੁਸੀਂ ਫੇਰ ਵੀ ਨਹੀਂ ਨਾ ਟਲਦੇ, ਅੱਗੇ ਅੱਗੇ ਆਈ ਜਾ ਰਹੇ ਆ, ਪਰਵਾਹ ਨਹੀਂ ਕਰਦੇ, ਫੇਰ ਕੁੱਤਾ ਕਿਧਰੇ ਜਾ ਕੇ ਤੁਹਾਨੂੰ ਕੱਟਦਾ ਹੈ। ਤੇ ਬੰਦੇ ਦਾ ਹਾਲ ਕੀ ਉਹ ਵੀ ਸੁਣ ਲਓ। ਬੰਦਾ ਪਹਿਲਾਂ ਭੇਤ ਲੈਂਦਾ ਹੈ, ਫੇਰ ਬੰਦਾ ਤੁਹਾਨੂੰ ਆਪਣੀ ਜੱਫੀ ਵਿੱਚ ਲੈਂਦਾ ਹੈ, ਫਿਰ ਬੰਦਾ ਡਾਇਲੋਗਬਾਜ਼ੀ ਕਰਦਾ ਹੈ, ਤੂੰ ਤੇ ਮੈਂ ਭਰਾ ਭਰਾ, ਤੂੰ ਤੇ ਮੈਂ ਰਿਸ਼ਤੇਦਾਰ ਨਾ ਬਣ ਜਾਈਏ, ਮਿੱਤਰਤਾ ਆਪਣੀ ਗੂੜ੍ਹੀ ਹੋ ਜਾਏਗੀ। ਐਨ ਤੁਹਾਨੂੰ ਆਪਣੇ ਵਿਸ਼ਵਾਸ ਦੇ ਘੇਰੇ ਵਿੱਚ ਲੈ ਕੇ ਤੇ ਫਿਰ ਨਾ ਭੌਂਕਦਾ ਹੈ, ਨਾ ਡਰਾਉਂਦਾ ਹੈ, ਫਿਰ ਚੁੱਪ ਚਪੀਤੇ ਤੁਹਾਨੂੰ ਕੱਟਦਾ ਹੈ, ਚੁੱਪ ਚਪੀਤੇ ਕੱਟਦਾ ਹੈ। ਤੇ ਫਿਰ ਕੱਟਦਾ ਪਤਾ ਕਿੱਥੇ ਹੈ? ਤੁਹਾਡਾ ਪੈਸਾ ਕੱਟਦਾ ਹੈ, ਤੁਹਾਡਾ ਕਾਰੋਬਾਰ ਕੱਟਦਾ ਹੈ, ਭੇਤ ਲੈਂਦਾ ਹੈ, ਫਿਰ ਤੁਹਾਡੇ ਕਾਰੋਬਾਰ ਦੀ ਫੱਟੀ ਪੋਚ ਦਿੰਦਾ ਹੈ। ਫਿਰ ਉਹ ਜੇ ਤੁਹਾਡੇ ਘਰ ਵਿੱਚ ਆਉਂਦਾ ਹੈ ਤੇ ਤੁਹਾਡੇ ਘਰ ਦੀ ਇੱਜ਼ਤ ਨੂੰ, ਬਹੂ ਬੇਟੀ ਨੂੰ ਇੱਜ਼ਤ ਨੂੰ ਕੱਟਣ ਦਾ ਯਤਨ ਕਰਦਾ ਹੈ, ਤੁਹਾਡੀ ਇੱਜ਼ਤ ਨੂੰ ਕੱਟਦਾ ਹੈ, ਤੁਹਾਡੇ ਪੈਸੇ ਨੂੰ ਕੱਟਦਾ ਹੈ, ਕਾਰੋਬਾਰ ਨੂੰ ਕੱਟਦਾ ਹੈ, ਰਿਸ਼ਤੇਦਾਰੀ ਨੂੰ ਕੱਟਦਾ ਹੈ। ਥਾਂ ਥਾਂ ਦੇ ਉੱਤੇ ਇਹਦੇ ਕੱਟਣ ਦਾ ਤੌਰ ਤਰੀਕਾ ਵੱਖਰਾ। ਫਿਰ ਬੰਦਾ ਖਤਰਨਾਕ ਹੋਇਆ, ਕੁੱਤਾ ਖਤਰਨਾਕ ਹੋਇਆ? ਕੁੱਤਾ ਭੌਂਕਦਾ ਹੈ ਤੇ ਫੇਰ ਕੱਟਦਾ ਹੈ, ਬੰਦਾ ਭੇਤ ਲੈਂਦਾ ਹੈ ਤੇ ਫੇਰ ਕੱਟਦਾ ਹੈ। ਦੂਜੀ ਗੱਲ, ਜਿਹੜਾ ਕੁੱਤਾ ਹੈ ਨਾ, ਉਹ ਸਿਰਫ ਤੁਹਾਡੇ ਤਨ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਤਨ ਨੂੰ ਕੱਟਦਾ ਹੈ, ਪਰ ਜਿਹੜਾ ਬੰਦਾ ਹੈ ਉਹ ਤੇ ਮਨ ਨੂੰ ਕੱਟਦਾ ਹੈ। ਪਤਾ ਕਿਵੇਂ ਕੱਟਦਾ ਹੈ? ਦੁਖੀ ਹੁੰਦੇ ਹੋ ਜਦੋਂ ਕੋਈ ਬੰਦਾ ਤੁਹਾਡੇ ਨਾਲ ਧੋਖਾ ਕਰਕੇ ਜਾਂਦਾ ਹੈ, ਦੁਖੀ ਹੁੰਦੇ ਹੋ ਜਦੋਂ ਬੰਦਾ ਤੁਹਾਡੀ ਇੱਜ਼ਤ ਨੂੰ ਲੁੱਟ ਕੇ ਜਾਂਦਾ ਹੈ, ਦੁਖੀ ਹੁੰਦੇ ਹੋ ਜਦੋਂ ਬੰਦਾ ਤੁਹਾਡੇ ਰਾਹ ਦੀ ਅਟਕਣ ਬਣਦਾ ਹੈ, ਰੋੜਾ ਬਣਦਾ ਹੈ, ਉਦੋਂ ਤੁਹਾਡਾ ਮਨ ਦੁਖੀ ਹੁੰਦਾ ਹੈ। ਖੈਰ, ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਕੁੱਤਾ ਸ਼ਰੇਆਮ ਕੱਟਦਾ ਹੈ, ਸ਼ਰੇਆਮ ਸਾਰਿਆਂ ਲੋਕਾਂ ਦੇ, ਉਹਨੂੰ ਕੋਈ ਪਰਵਾਹ ਨਹੀਂ ਕਿ ਗਲੀ ਦੇ ਅੰਦਰ ਹੈ, ਬਾਜ਼ਾਰ ਦੇ ਅੰਦਰ ਹੈ, ਲੋਕ ਨੇ ਸੌ ਵੇਖ ਰਹੇ ਨੇ, ਹਜ਼ਾਰ ਵੇਖ ਰਹੇ ਨੇ, ਸ਼ਰੇਆਮ ਕੱਟਦਾ ਹੈ। ਪਰ ਜਦੋਂ ਬੰਦਾ ਕੱਟਦਾ ਹੈ ਨਾ, ਉਹ ਸ਼ਰੇਆਮ ਨਹੀਂ, ਉਹ ਪਰਦੇ ਦੇ ਅੰਦਰ ਕੱਟਦਾ ਹੈ, ਗਲਵੱਕੜੀ ਵਿੱਚ ਲੈ ਕੇ ਕੱਟਦਾ ਹੈ, ਘਰ ਦੇ ਵਿੱਚ ਵੜ ਕੇ ਕੱਟਦਾ ਹੈ, ਹਨੇਰੇ ਵਿੱਚ ਕੱਟਦਾ ਹੈ। ਇੱਥੇ ਵੀ ਕੁੱਤਾ ਚੰਗਾ। ਖੈਰ, ਕੁੱਤੇ ਦੇ ਕੱਟੇ ਦੇ ਕਿਧਰੇ ਸਤਾਰਾਂ, ਕਿਤੇ ਸੱਤ, ਕਿਧਰੇ ਤਿੰਨ ਟੀਕੇ ਅੱਜ ਕੱਲ੍ਹ ਆ ਗਏ ਨੇ, ਇੰਜੈਕਸ਼ਨ ਲੱਗਦੇ ਨੇ ਧੁੰਨੀ ਦੇ ਦੁਆਲੇ, ਪੇਟ ਦੇ ਉੱਤੇ। ਇਹ ਕੁੱਤੇ ਦੇ ਕੱਟੇ ਦਾ ਇਲਾਜ ਹੈ। ਪਰ ਜਦੋਂ ਬੰਦਾ ਕੱਟ ਜਾਂਦਾ ਹੈ ਨਾ ਸੱਜਣੋ, ਉਦੋਂ ਇਲਾਜ ਛੇਤੀ ਛੇਤੀ ਕਰਕੇ ਨਹੀਂ ਹੁੰਦਾ। ਬੰਦੇ ਦਾ ਕੱਟਿਆ ਹੋਇਆ ਅਗਲਾ ਬੰਦਾ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ, ਆਤਮ ਹੱਤਿਆ ਤੱਕ ਚਲਾ ਜਾਂਦਾ ਹੈ, ਸੁਸਾਈਡ ਕਰ ਲੈਂਦਾ ਹੈ, ਦੁਖੀ ਹੁੰਦਾ ਹੈ, ਲੰਮਾ ਸਮਾਂ ਦੁੱਖ ਪੀੜਾ ਦੇ ਵਿੱਚੋਂ ਦੀ ਉਹਨੂੰ ਨਿਕਲਣਾ ਪੈਂਦਾ ਹੈ। ਕਿਉਂਕਿ ਕੱਟਿਆ ਕਿਹਨੇ ਹੈ? ਸੱਪ ਨੇ ਨਹੀਂ ਕੱਟਿਆ, ਕੁੱਤੇ ਨੇ ਨਹੀਂ ਕੱਟਿਆ, ਬਿੱਛੂ ਨੇ ਨਹੀਂ ਕੱਟਿਆ, ਬੰਦੇ ਨੇ ਕੱਟਿਆ। ਬੜਾ ਜ਼ਹਿਰੀਲਾ ਬੰਦਾ ਹੈ ਜਿਹਨੇ ਕੱਟਿਆ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਕੁੱਤਾ ਜਿਹਦੀ ਪਛਾਣ ਕਰ ਲੈ ਬਈ ਆਹ ਜਿਹੜਾ ਬੰਦਾ ਹੈ ਨਾ, ਇਹ ਮੇਰੇ ਮਾਲਕ ਦੇ ਨਾਲ ਇਸ ਘਰ ਦੇ ਅੰਦਰ ਆਉਂਦਾ ਹੈ, ਔਰ ਇੱਕ ਵਾਰ ਨਹੀਂ ਬੜੀ ਵਾਰ ਆਉਂਦਾ ਹੈ। ਆਉਣ ਵਾਲਾ ਇੱਕ ਦੋ ਚਾਰ ਵਾਰ ਕੁੱਤੇ ਤੋਂ ਡਰੇਗਾ, ਕੁੱਤਾ ਉਹਦੇ ਪੈਰਾਂ ਨੂੰ ਸੁੰਘ ਲਏਗਾ, ਉਹਦੀ ਪਛਾਣ ਬਣਾ ਲਏਗਾ। ਕੁੱਤਾ ਜਿਹਦੀ ਪਛਾਣ ਬਣਾ ਲੈਂਦਾ ਹੈ, ਫਿਰ ਉਹਨੂੰ ਪਿਆਰ ਕਰਦਾ ਹੈ, ਪੂਛ ਹਿਲਾਉਂਦਾ ਹੈ। ਤੇ ਬੰਦਾ ਜਿਹਦੀ ਪਛਾਣ ਕਰ ਲੈ ਨਾ ਵੀ ਇਹਦੀ ਕਮਜ਼ੋਰੀ ਆ, ਇਹਦਾ ਕਾਰੋਬਾਰ ਇਸ ਤਰ੍ਹਾਂ ਚੱਲਦਾ ਹੈ, ਇਹ ਘਰੋਂ ਇੰਨੇ ਵਜੇ ਜਾਂਦਾ, ਇੰਨੇ ਵਜੇ ਆਉਂਦਾ ਹੈ, ਉਹ ਕਈ ਵਿਉਂਤਬੰਦੀਆਂ ਬਣਾ ਕੇ ਫਿਰ ਉਹਨੂੰ ਕੱਟਣਾ ਸ਼ੁਰੂ ਕਰਦਾ ਹੈ। ਕੁੱਤਾ ਜਿਹਦੀ ਪਛਾਣ ਕਰ ਲੈ, ਉਹਦੇ ਸਾਹਮਣੇ ਪੂਛ ਹਿਲਾਉਂਦਾ ਹੈ, ਪਿਆਰ ਕਰਦਾ ਹੈ, ਕੱਟਦਾ ਨਹੀਂ। ਤੇ ਬੰਦਾ ਜਿਹਦੀ ਪਛਾਣ ਕਰ ਲੈ, ਕੱਟਦਾ ਹੀ ਕੱਟਦਾ ਹੀ ਉਹਨੂੰ ਹੈ। ਜਿਹਦੀ ਪਛਾਣ ਨਹੀਂ ਉਹਨੂੰ ਕੀ ਕੱਟੇਗਾ? ਉਹਦੇ ਬਾਰੇ ਭਰਮ ਬਣਿਆ ਰਹਿੰਦਾ ਹੈ ਵੀ ਅਗਲੇ ਦੇ ਕੋਲ ਕੀ ਹੋ ਸਕਦਾ ਹੈ, ਨਹੀਂ। ਪਰ ਜਿਹਦੇ ਬਾਰੇ ਪਰਦਾ ਨਾ ਰਵੇ, ਜਿਹਦੇ ਬਾਰੇ ਪਛਾਣ ਪੱਕੀ ਹੋ ਜਾਏ, ਬੰਦਾ ਕੱਟਦਾ ਹੀ ਉਹਨੂੰ ਹੈ। ਕੁੱਤਾ ਮਾਲਕ ਦੀ ਵਫਾਦਾਰੀ ਨੂੰ ਨਿਭਾਉਂਦਾ ਹੋਇਆ ਕੱਟਦਾ ਹੈ ਵੀ ਮੇਰਾ ਮਾਲਕ ਸੁੱਤਾ ਪਿਆ ਹੈ ਜਾਂ ਮੇਰਾ ਮਾਲਕ ਘਰ ਨਹੀਂ, ਇਹ ਬੰਦਾ ਘਰ ਵਿੱਚ ਪ੍ਰਵੇਸ਼ ਨਾ ਕਰੇ। ਮਾਲਕ ਦਾ ਵਫਾਦਾਰ ਬਣ ਕੇ ਕੱਟਦਾ ਹੈ, ਵਰਨਾ ਕੱਟਣ ਦਾ ਕੋਈ ਉਹਦਾ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ, ਹੋਰ ਕੋਈ ਕੱਟਣ ਦਾ ਕਾਰਨ ਨਹੀਂ ਹੈ। ਪਰ ਬੰਦਾ ਹੈ ਨਾ ਜਿਹੜਾ, ਬੰਦਾ ਕਦੇ-ਕਦੇ ਆਪਣੇ ਮਾਲਕ ਨੂੰ ਹੀ ਕੱਟ ਲੈਂਦਾ ਹੈ, ਜਿੱਥੋਂ ਰੋਜੀ ਮਿਲਦੀ ਉਹਨੂੰ ਹੀ ਕੱਟ ਲੈਂਦਾ, ਉਸੇ ਦੁਕਾਨ ਵਿੱਚੋਂ ਹੀ ਚੋਰੀ ਕਰ ਲੈਂਦਾ, ਉਸੇ ਘਰ ਨੂੰ ਹੀ ਭੰਨਣਾ ਸ਼ੁਰੂ ਕਰ ਦਿੰਦਾ।
ਉਸੇ ਘਰ ਦਾ ਹੀ ਨੁਕਸਾਨ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹਨੂੰ ਹੀ ਕੱਟਣਾ ਸ਼ੁਰੂ ਕਰ ਦਿੰਦਾ। ਤੋ ਖੈਰ, ਲਿਖਿਆ ਮਿਲਦਾ ਹੈ ਬਿਵੇਅਰ ਆਫ ਡੌਗਸ, ਪਰ ਮੇਰੇ ਵੱਲੋਂ ਇੱਕ ਤਾਕੀਦ ਹੈ, ਬੰਦਿਆਂ ਤੋਂ ਵੀ ਸਾਵਧਾਨ ਰਹੋ। ਬੰਦੇ ਦੀ ਪਛਾਣ ਕਰੋ, ਕਿਹੜਾ ਬੰਦਾ ਕਿਸ ਤਸੀਰ ਵਾਲਾ ਹੈ, ਕਿਸ ਸੁਭਾਅ ਵਾਲਾ ਹੈ, ਕਿਸ ਸੋਚ ਵਾਲਾ ਹੈ, ਕਿਵੇਂ ਉਹਦਾ ਅੰਦਰ ਕੰਮ ਕਰਦਾ ਹੈ, ਉਹਨੂੰ ਨੋਟ ਕਰਿਆ ਕਰੋ। ਔਰ ਬੰਦੇ ਦੀ ਪਛਾਣ ਕਰਕੇ ਬੰਦੇ ਤੋਂ ਬਚਣ ਦੀ ਕੋਸ਼ਿਸ਼ ਕਰੋ, ਅਗਰ ਜ਼ਿੰਦਗੀ ਦੇ ਅੰਦਰ ਕਾਮਯਾਬ ਰਹਿਣਾ ਚਾਹੁੰਦੇ ਹੋ, ਹੱਸਦੇ ਵਸਦੇ ਰਹਿਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।